ਹੈਲੋ ਹੈਲੋ ਹੈਲੋ, ਕਿਉਂਕਿ ਕਾਫੀ ਦੇਰ ਦੀ ਫਰਮਾਇਸ਼ ਸੀਗੀ ਇਸ ਗੀਤ ਦੀ। ਉਹ ਸਾਡਾ ਵੀ ਇੱਕ ਬਣਾਇਆ ਹੁੰਦਾ ਹਿਸਾਬ ਕਿਤਾਬ ਜਿਹਾ ਵੀ ਬਾਅਦ ਚ ਗਾਵਾਂਗੇ, ਪਰ ਕਮੇਟੀ ਦੀ ਫਰਮਾਇਸ਼ ਆ ਕਿ ਦੇਖ ਵੱਟ ਤੇ ਖਲੋ ਕੇ ਗੋਰੀਏ ਕਿਵੇਂ ਜੱਟ ਦੀ ਕਮੈਨ ਚੱਲਦੀ। ਉਸ ਗੀਤ ਦੀ ਪਹਿਲਾਂ ਹਾਜ਼ਰੀ ਲਵਾਉਂਦੇ ਆ। ਚਾਚੀ ਲੁੱਦਰੋਂ ਨੇ ਬਹੁਤ ਵਧੀਆ ਚੁਟਕਲੇ ਸੁਣਾਏ ਆ ਜੀ। ਸੋ ਪਰਮਾਤਮਾ ਸਾਰਿਆਂ ਉੱਤੇ ਕਿਰਪਾ ਬਣਾਈ ਰੱਖੇ। ਜੈ ਮੇਲੇ ਪੀਰਾਂ ਫਕੀਰਾਂ ਪੈਗੰਬਰਾਂ ਦੇ, ਮੇਲੇ ਪੀਰਾਂ ਫਕੀਰਾਂ ਪੈਗੰਬਰਾਂ ਦੇ, ਜਿੱਥੇ ਰੂਹਾਂ ਦੇ ਲਈ ਸਕੂਨ ਹੁੰਦਾ। ਮੇਲੇ ਲੱਗਣ ਸ਼ਹੀਦਾਂ ਦੀ ਯਾਦ ਅੰਦਰ, ਜਿਨ੍ਹਾਂ ਡੋਲਿਆ ਦੇਸ਼ ਲਈ ਖੂਨ ਹੁੰਦਾ। ਖੇਡ ਮੇਲੇ ਵੀ ਲੱਗਣ ਜਿਸ ਧਰਤੀ ਉੱਤੇ, ਖੇਡ ਮੇਲੇ ਵੀ ਲੱਗਣ ਜਿਸ ਧਰਤੀ ਉੱਤੇ, ਤਾਕਤਵਰ ਨੇ ਉੱਥੇ ਜਵਾਨ ਹੁੰਦੇ। ਸੱਭਿਆਚਾਰ ਤੇ ਵਿਰਸੇ ਦੇ ਗੀਤ ਯਾਰੋ, ਹਰ ਕੌਮ ਦੀ ਪੱਕੀ ਪਹਿਚਾਨ ਹੁੰਦੇ। ਸੱਭਿਆਚਾਰ ਤੇ ਵਿਰਸੇ ਦੇ ਗੀਤ ਯਾਰੋ, ਹਰ ਕੌਮ ਦੀ ਪੱਕੀ ਪਹਿਚਾਨ ਹੁੰਦੇ। ਸੱਭਿਆਚਾਰ ਤੇ ਵਿਰਸੇ ਦੇ ਗੀਤ ਯਾਰੋ, ਹਰ ਕੌਮ ਦੀ ਪੱਕੀ ਪਹਿਚਾਨ ਹੁੰਦੇ। ਕਿ ਕੌਮਾਂ ਇਹਨਾਂ ਗੱਲਾਂ ਤੋਂ ਪਹਿਚਾਣੀਆਂ ਜਾਂਦੀਆਂ ਕਿ ਉਹਨਾਂ ਦਾ ਪਹਿਰਾਵਾ ਕਿਹੋ ਜਿਹਾ, ਖਾਣ ਪੀਣ ਕਿਹੋ ਜਿਹਾ, ਉਹਨਾਂ ਦੀ ਮਾਂ ਬੋਲੀ ਕਿਹੋ ਜਿਹੀ ਆ, ਉਹਨਾਂ ਦਾ ਗੀਤ ਸੰਗੀਤ ਕੀ ਆ। ਜਦੋਂ ਕਿਤੇ ਪੰਜਾਬੀਆਂ ਦਾ ਢੋਲ ਵੱਜਦਾ ਨਾ ਤੇ ਦੂਰ ਹਾਂ ਵਜਾ ਦੇ, ਹਾਂ ਦੂਰ ਤੱਕ ਪਤਾ ਲੱਗਦਾ ਵੀ ਕਿਤੇ ਪੰਜਾਬੀਆਂ ਦਾ ਮੇਲਾ ਹੁੰਦਾ। ਸੋ ਉਹੀ ਗਾਣਾ ਪੇਸ਼ ਕਰਦੇ ਆ, ਦੇਖ ਵੱਟ ਤੇ ਖਲੋ ਕੇ ਗੋਰੀਏ ਕਿਵੇਂ ਜੱਟ ਦੀ ਕਮੈਨ ਚੱਲਦੀ। ਆ ਜਾ ਆ ਜਾ ਦਿਖਾਈਏ ਮਾੜਾ ਅੱਗੇ ਆ ਜਾ। ਹਾਂ, ਤੈਨੂੰ ਕਿਹਾ ਸੀ ਨਾ ਵੀ ਆ ਜਾਓ ਅਨੰਦਪੁਰ ਤਰਨ ਤਾਰਨ ਦੇ ਕੋਲ ਜਾ ਕੇ ਦਿਖਾਉਣੀ ਅਸਲੀ ਕਮੈਨ ਹੈ। ਉੱਥੇ ਦੇਖੀ ਜਾਂਦੇ ਹੋ ਬਹਿ ਕੇ ਟੀਵੀ ਤੇ ਨਕਲੀ ਕਮੈਨਾਂ, ਠੀਕ ਹੈ, ਪਰ ਧੂੜ ਘੱਟਾ ਜਿਹਾ ਬਹੁਤ ਹੁੰਦਾ ਕਮੈਨ ਦੇ ਕੋਲ। ਇਹ ਦੇਖ ਲੈ ਆ ਤੇਰਾ ਮੇਕਅਪ ਜਿਹਾ ਨਾ ਕਿਤੇ ਖਰਾਬ ਹੋ ਜੇ ਹੈਗਾ, ਇੱਕੋ ਝੋਲਾ ਜਿਹਾ ਹੁੰਦਾ ਮੇਕਅਪ ਕਰਨ ਵਾਲਾ ਹੈਗਾ ਨਾ, ਬਸ ਠੀਕ ਆ ਠੀਕ ਆ।
ਵਿਸ਼ਾਲ ਕੋਲੇ ਅੱਜ ਵਿਸ਼ਾਲ ਦੀ ਕਮਰ।
ਫਿਰ ਤਾਂ ਮਾੜਾ ਜਿਹਾ ਧੂੜ ਘੱਟਾ ਜਿਹਾ ਪਿਆ ਜਾਂ ਲੀਪਾ ਪੋਚੀ ਕਰਕੇ ਸਾਹਮਣੇ ਬੱਸ ਮਿਲ ਜਾਣੀ ਆਪਾਂ ਨੂੰ ਸੜਕ ਤੋਂ, ਠੀਕ ਆ, ਉਹ ਬੱਸ ਫੜ ਕੇ ਸਿੱਧਾ ਲੁਧਿਆਣੇ, ਠੀਕ ਹੈ ਜੀ। ਹੁਣ ਐਵੇਂ ਕਰ ਨਾ ਮਨ ਕਈ ਉਤੋਂ ਵਾਂਢੀਆਂ ਦੀ ਰੁੱਤ, ਮੈਂ ਵੀ ਪੜਿਆ ਬਥੇਰਾ ਪੇਂਡੂ ਜੱਟ ਦਾ ਪੁੱਤ। ਐਵੇਂ ਕਰ ਨਾ ਮਨ ਕਈ ਉਤੋਂ ਵਾਢੀਆਂ ਦੀ ਰੁੱਤ ਮੈਂ ਵੀ ਭਲਿਆ ਬਥੇਰਾ ਪੇਂਡੂ ਜੱਟ ਦਾ ਪੁੱਤ। ਗੱਲ ਨੇੜੇ ਹੋ ਕੇ, ਨੇੜੇ ਹੋ ਕੇ, ਨੇੜੇ ਹੋ ਕੇ ਸੁਣ ਸੋਹਣੀਏ, ਹੱਥ ਭਈਏ ਦੇ ਸਨੇ ਕੱਢਦੀ। ਦੇਖ ਵੱਟ ਦੇ ਖਲੋ ਕੇ ਗੋਰੀਏ, ਦੇਖ ਵੱਟ ਦੇ ਖਲੋ ਕੇ ਗੋਰੀਏ, ਕਿਵੇਂ ਜੱਟ ਦੀ ਕਮੈਨ ਚੱਲਦੀ।
ਧੁੱਪ ਵਿੱਚ ਘੁੰਮਣਾ ਮੇਰਾ ਗੋਰਾ ਚਿੱਟਾ ਰੰਗ, ਬੜੀ ਉੱਠਦੀ ਡਸਟ ਲੜੇ ਪਿੰਡੇ ਉੱਤੇ ਕੰਡ। ਧੁੱਪ ਵਿੱਚ ਘੁੰਮਣਾ ਮੇਰਾ ਗੋਰਾ ਚਿੱਟਾ ਰੰਗ, ਬੜੀ ਉੱਠਦੀ ਡਸਟ ਲੜੇ ਪਿੰਡੇ ਉੱਤੇ ਕੰਡ। ਰੋਜ਼ ਆ ਗਈ, ਰੋਜ਼ ਆ ਗਈ, ਰੋਜ਼ ਆ ਗਈ ਕਿਤੇ ਨੂੰ ਮੱਖਣਾ ਤੇ ਮੈਂ ਜੰਮ ਕੇ ਖਾਣ ਦਊਂਗੀ। ਧੁੱਪ ਧੂੜ ਦੀ ਨੀ ਕਰ ਸਕਦੀ, ਮੈਂ ਪੜ੍ਹੀ ਲਿਖੀ ਸ਼ਹਿਰ ਦੀ ਕੁੜੀ। ਧੁੱਪ ਧੂੜ ਦੀ ਨੀ ਕਰ ਸਕਦੀ, ਮੈਂ ਪੜ੍ਹੀ ਲਿਖੀ ਸ਼ਹਿਰ ਦੀ ਕੁੜੀ।
ਓਏ ਐਵੇਂ ਕਰਨਾ ਮਣ ਕੇ ਉਤਵਾਡੀਆਂ ਦੀ ਰੁੱਤ ਮੈਂ ਵੀ ਭਲਿਆ ਬਥੇਰਾ ਪੇਂਡੂ ਜੱਟ ਦਾ ਪੁੱਤ। ਐਵੇਂ ਕਰਨਾ ਮਣ ਕੇ ਉਤਵਾਡੀਆਂ ਦੀ ਰੁੱਤ ਮੈਂ ਵੀ ਭਲਿਆ ਬਥੇਰਾ ਪੇਂਡੂ ਜੱਟ ਦਾ। ਗੱਲ ਨੇੜੇ ਹੋ ਕੇ, ਨੇੜੇ ਹੋ ਕੇ, ਨੇੜੇ ਹੋ ਕੇ ਸੁਣ ਸੋਹਣੀਏ, ਹੱਥ ਭਈਏ ਦੇ ਸਨੇ ਕੱਢਦੀ। ਉਹ ਦੇਖ ਵੱਟ ਦੇ ਖਲੋ ਕੇ ਗੋਰੀਏ, ਕਿਵੇਂ ਜੱਟ ਦੀ ਕਮੈਨ ਚੱਲਦੀ।
ਧੁੱਪ ਵਿੱਚ ਘੁੰਮਣਾ ਮੇਰਾ ਗੋਰਾ ਚਿੱਟਾ ਰੰਗ, ਬੜੀ ਉੱਠਦੀ ਡਸਟ ਲੜੇ ਪਿੰਡੇ ਉੱਤੇ ਕੰਡ। ਧੁੱਪ ਵਿੱਚ ਘੁੰਮਣਾ ਮੇਰਾ ਗੋਰਾ ਚਿੱਟਾ ਰੰਗ, ਬੜੀ ਉੱਠਦੀ ਡਸਟ ਲੜੇ ਪਿੰਡੇ ਉੱਤੇ ਕੰਡ। ਰੋਜ਼ ਆ ਗਈ, ਰੋਜ਼ ਆ ਗਈ, ਰੋਜ਼ ਆ ਗਈ ਕਿਤੇ ਨੂੰ ਮੱਖਣਾ ਤੇ ਮੈਂ ਜੰਮ ਕੇ ਖਾਣ ਦਊਂਗੀ। ਧੁੱਪ ਧੂੜ ਦੀ ਨੀ ਕਰ ਸਕਦੀ, ਪੜ੍ਹੀ ਲਿਖੀ ਸ਼ਹਿਰ ਦੀ ਕੁੜੀ। ਧੁੱਪ ਧੂੜ ਦੀ ਨੀ ਕਰ ਸਕਦੀ, ਪੜ੍ਹੀ ਲਿਖੀ ਸ਼ਹਿਰ ਦੀ ਕੁੜੀ।
ਭਾਈ ਅਸੀਂ ਸੋਹਣੀਏ ਨੀ ਹੋਣ ਦੇ ਟਰਾਲੀ ਪਿੱਛੇ ਦੇਖ ਲੈ ਕਣਕ ਤੇਰੇ ਢੋਂਦਾ। ਸਾਡੀ ਲਈ ਫਿਰੇ ਨਾ ਠੇਕਿਆ ਸਿੱਧਾ ਮੰਡੀ 'ਚ ਕਣਕ ਸੁੱਟ ਆਉਂਦਾ। ਭਾਈ ਅਸੀਂ ਸੋਹਣੀਏ ਨੀ ਹੋਣ ਦੇ ਟਰਾਲੀ ਪਿੱਛੇ ਦੇਖ ਲੈ ਕਣਕ ਢੋਂਦਾ। ਸਾਡਾ ਵੀਰ ਲਈ ਫਿਰੇ ਨਾ ਠੇਕਿਆ,
ਮੰਡੀ 'ਚ ਕਣਕ ਸੁੱਟ ਆਉਂਦਾ।
ਸਾਡਾ ਵੀਰ ਲਈ ਫਿਰੇ ਨਾ ਠੇਕਿਆ,
ਮੰਡੀ 'ਚ ਕਣਕ ਸੁੱਟ ਆਉਂਦਾ।
ਮਿੱਠੀਆਂ ਦਾ, ਮਿੱਠੀਆਂ ਦਾ, ਮਿੱਠੀਆਂ ਦਾ ਮਾਲ ਲੱਖ ਲੋ ਮੇਲਣੀਆਂ ਇੱਕ ਮਲ ਦੀ। ਦੇਖ ਵੱਟ ਦੇ ਖਲੋ ਕੇ ਗੋਰੀਏ, ਕਿਵੇਂ ਜੱਟ ਦੀ ਕਮੈਨ ਚੱਲਦੀ।
ਤੇਰੇ ਪਿੰਡ ਸੋਹਣਿਆ ਕੀ ਕਰਨਾ ਮੈਂ ਸ਼ਹਿਰ ਆਈ ਐ, ਇੱਕ ਤਾਂ ਪੰਗਾ ਪੈ ਗਿਆ। ਕਰਿਆ ਸੀ ਰੀਝ ਨਾਲ ਮੇਕਅਪ ਜਿਹੜਾ ਵਿਆਹ ਕਰਕੇ ਪਸੀਨੇ ਨਾਲ ਲੈ ਗਿਆ। ਕਰਿਆ ਸੀ ਰੀਝ ਨਾਲ ਮੇਕਅਪ ਜਿਹੜਾ ਕਰਕੇ ਪਸੀਨੇ ਨਾਲ ਲੈ ਗਿਆ। ਤੈਨੂੰ ਕਦਰ ਨਾ, ਤੈਨੂੰ ਕਦਰ ਨਾ, ਤੈਨੂੰ ਕਦਰ ਨਾ ਭੋਰਾ ਵਿੱਚ ਮੁੰਡੇ ਕਹਿਣ ਮੈਨੂੰ ਕੁੜੀ ਦੀ ਕੁੜੀ ਕੁੜੀ ਨਹੀਂ ਕਰ ਸਕਦੀ, ਪੜ੍ਹੀ ਲਿਖੀ ਸ਼ਹਿਰ ਦੀ ਕੁੜੀ, ਕੁੜੀ ਨਹੀਂ ਕਰ ਸਕਦੀ, ਪੜ੍ਹੀ ਲਿਖੀ ਸ਼ਹਿਰ ਦੀ ਕੁੜੀ।
ਵਾਹ ਵਾਹ। ਪੱਚੀ ਕਿੱਲਿਆਂ ਦਾ ਟੱਕ ਸੋਹਣੀਏ ਲੈ ਆਈ ਵਾ, ਸ਼ਾਮ ਨੂੰ ਪਤਾ ਸਾਰਾ ਨਿੱਕਾ ਵੀਰ ਚੱਲੇ ਆਏ ਲੈ ਕੇ ਹੁਣ ਲੰਡੀ ਜੀ, ਤੈਨੂੰ ਘਰੇ ਜਾ ਕੇ ਕੋਲੇ ਛੱਡ ਦੂ। ਪੱਚੀ ਕਿੱਲਿਆਂ ਦਾ ਟੱਕ ਸੋਹਣੀਏ ਲੈ ਆਈ ਵਾ, ਸ਼ਾਮ ਨੂੰ ਪਤਾ ਸਾਰਾ ਨਿੱਕਾ ਵੀਰ ਚੱਲੇ ਆਏ ਲੈ ਕੇ ਹੁਣ ਲੰਡੀ ਜੀ, ਤੈਨੂੰ ਘਰੇ ਜਾ ਕੇ ਕੋਲੇ ਛੱਡ ਦੂ। ਨਿੱਕਾ ਵੀਰ ਚੱਲੇ ਆਏ ਲੈ ਕੇ ਹੁਣ ਲੰਡੀ ਜੀ,
ਘਰੇ ਜਾ ਕੇ ਕੋਲੇ ਛੱਡ ਦੂ।
ਤੂੰ ਭੂਤਾਂ ਵਾਲਾ
ਡਰ ਜੂਗੀ, ਡਰ ਜੂਗੀ, ਡਰ ਜੂਗੀ, ਡਰ ਜੂਗੀ।
ਭੂਤਾਂ ਵਾਲਾ ਨਾ ਨਹੀਂ ਡਰਦੀ, ਨਹੀਂ ਡਰਦੀ। ਓਏ ਓਏ ਓਏ, ਜਿਹੜਾ ਭੂਤਾਂ ਵਾਲਾ ਖੂਹ ਆ ਨਾ, ਇਹ ਤੋਂ ਡਰਨ ਦੀ ਕੋਈ ਗੱਲ ਹੈ ਨਹੀਂ। ਇਹ ਜਿਹੜਾ ਭੂਤਾਂ ਵਾਲਾ ਖੂਹ, ਇਹਦਾ ਨਾਂ ਹੀ ਇਹੀ ਆ। ਵੈਸੇ ਜਿਹੜੇ ਬਾਈ ਕਰਮਜੀਤ ਪੁਰੀ ਜਿਹੜੇ ਗਾਣੇ ਲਿਖਦੇ ਆ, ਉਹਨਾਂ ਦਾ ਪਿੰਡ ਆ ਭਗਤਾ ਭਾਈ ਕਾ। ਉੱਥੇ ਇਹੀ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ, ਜਿਹਨੂੰ ਭਾਈ ਬਹਿਲੋ ਜੀ ਦੀ, ਜਿਹਨੂੰ ਕਹਿੰਦੇ ਆ ਭੂਤਾਂ ਵਾਲਾ ਖੂਹ। ਉੱਥੇ ਲੋਕ ਮੱਥਾ ਟੇਕਦੇ ਆ। ਤੈਨੂੰ ਇਸੇ ਕਰਕੇ ਕਿਹਾ ਸੀਗਾ ਵੀ ਨਾਲੇ ਤਾਂ ਬਾਈ ਦੇ ਪਿੰਡ ਰਹਾਂਗੇ ਬਹਾਨੇ ਨਾਲ, ਤੇ ਨਾਲੇ ਸ਼ਾਮ ਨੂੰ ਜਾ ਕੇ ਮੱਥਾ ਟੇਕਾਂਗੇ, ਤੇ ਸਵੇਰੇ ਬੱਸ ਫੜ ਕੇ ਸਿੱਧਾ ਲੁਧਿਆਣੇ। ਹਾਂ ਹਾਂ ਹਾਂ, ਪੱਚੀ ਕਿੱਲਿਆਂ ਦਾ ਟੱਕ ਸੋਹਣੀਏ ਨੇ ਆਈ ਵਾ, ਸ਼ਾਮ ਨੂੰ ਪਤਾ ਨੀ ਸਾਰਾ ਨਿੱਕਾ ਵੀਰ ਚੱਲੇ ਆਏ ਲੈ ਕੇ ਹੁਣ ਲੰਡੀ ਜੀ, ਤੈਨੂੰ ਘਰੇ ਜਾ ਕੇ ਕੋਲੇ ਛੱਡ ਦੂ। ਭੂਤਾਂ ਵਾਲਾ ਜੇ ਤੂੰ ਵੇਖਣਾ ਅੱਜ ਰੁਕ ਜਾ ਤੇ ਖਾਲੀ ਕੱਲ ਦੀ। ਦੇਖ ਵੱਟ ਦੇਖ ਕੇ ਗੋਰੀਏ, ਕਿਵੇਂ ਜੱਟ ਦੀ ਕੰਬਾਈਨ ਚੱਲਦੀ।
ਚੁੱਕ ਚੁੱਕ ਜਿਵੇਂ ਸਾਡਾ ਤੂੰ ਵੱਲ ਜਾਂਦੇ ਆਵੇ, ਤਨ ਤਨ ਤੇਰੀ ਏ ਕਮਾਈ। ਤੇਰਾ ਤਾਂ ਪਸੀਨਾ ਚੋਂਦੇ ਸਿਰ ਤੋਂ ਪੈਰਾਂ ਦੇ ਤੱਕ ਜਾਵੇ ਤਾਂ ਵੀ ਰੌਣਕਾਂ ਲਗਾਈ ਏ। ਤੇਰਾ ਤਾਂ ਪਸੀਨਾ ਚੋਂਦੇ ਸਿਰ ਤੋਂ ਪੈਰਾਂ ਦੇ ਤੱਕ ਜਾਵੇ ਤਾਂ ਵੀ ਰੌਣਕਾਂ ਲਗਾਈ ਏ। ਭਗਤੇ ਹਾਂ ਪਿੰਡ ਭਗਤੇ, ਭਗਤੇ ਭਾਈ ਦਾ ਸੋਹਣਿਆ, ਤੇਰੀ ਕਰਦਾ ਏ ਸਿਫਤ ਪੂਰੀ। ਤੂੰ ਨਹੀਂ ਕਰ ਸਕਦੀ, ਪੜ੍ਹੀ ਲਿਖੀ ਸ਼ਹਿਰ ਦੀ ਕੁੜੀ, ਤੂੰ ਨਹੀਂ ਕਰ ਸਕਦੀ, ਪੜ੍ਹੀ ਲਿਖੀ ਸ਼ਹਿਰ ਦੀ ਕੁੜੀ।
ਦੇਖ ਵੱਟ ਤੇ ਖਲੋ ਕੇ ਗੋਰੀਏ, ਕਿਵੇਂ ਜੱਟ ਦੀ ਕਮੈਨ ਚੱਲਦੀ। ਦੇਖ ਵੱਟ ਤੇ ਖਲੋ ਕੇ ਗੋਰੀਏ, ਕਿਵੇਂ ਜੱਟ ਦੀ ਕਮੈਨ ਚੱਲਦੀ।
ਧੁੱਪ ਧੂੜ ਚ ਨਹੀਂ ਖੜ ਸਕਦੀ, ਮੈਂ ਪੜ੍ਹੀ ਲਿਖੀ ਸ਼ਹਿਰ ਦੀ ਕੁੜੀ। ਧੁੱਪ ਧੂੜ ਚ ਨਹੀਂ ਖੜ ਸਕਦੀ, ਮੈਂ ਪੜ੍ਹੀ ਲਿਖੀ ਸ਼ਹਿਰ ਦੀ ਕੁੜੀ।
ਦੇਖ ਵੱਟ ਤੇ ਖਲੋ ਕੇ ਗੋਰੀਏ, ਕਿਵੇਂ ਜੱਟ ਦੀ ਕਮੈਨ ਚੱਲਦੀ। ਵਾਹ ਜੀ ਵਾਹ, ਕੀ ਬਾਤ ਹੈ।